ਇਹ ਭੁੱਖੇ ਮਰਨ ਡਏ ਨੇ ਤੇ ਹੁਣ ਤੁਸੀਂ ਆਣ ਕੇ ਕਹਿ ਰਹੇ ਹੋ। ਆਪ ਹਫ਼ਤੇ ਬਾਅਦ ਆਇਆ ਵਾ, ਕਿੱਦਾਂ ਆਇਆ ਤੂੰ? ਹੁਣ 15-20 ਹੋ ਗਏ ਹੋਣੇ। ਤੈਨੂੰ ਲੈਣ ਗਿਆ ਕੋਈ ਤੈਨੂੰ? ਤੂੰ ਕੀ ਕਰਨਾ ਆਇਆ ਇੱਥੇ? ਬੇੜਾ ਗਰਕ ਹੀ ਕੀਤਾ ਸਾਰੇ ਪੰਜਾਬ ਦਾ।
ਹਾਂਜੀ, ਆਓ ਕਾਜਾ ਪੱਟੀ ਹੱਥ ਫੜ ਫੜ।
कितनी देर होगी काम कर रहे हो? 5 साल। 5 साल से काम कर रहे हो?
ਉਹ ਲਿਖਦਾ ਪੜਦਾ ਜੇ ਤੇ ਆਹ ਤੇ ਆਵਾਰਾਗਰਦੀ ਕਰਦਾ ਜੇ ਆਹ ਵਾਲਾ। ਇਹ ਬੰਦੇ ਨੂੰ ਕਦੀ ਲੈਣ ਹੀ ਨਹੀਂ ਗਏ ਅਸੀਂ ਘਰੇ, ਅੱਜ ਮੂੰਹ ਚੁੱਕਿਆ ਨੂੰ ਆ ਗਿਆ।
ਕਿੰਨੀ ਦੇਰ ਤੋਂ ਕੰਮ ਕਰਦੇ ਪਏ ਇੱਥੇ?
ਇਹ ਕਦੀ ਪੱਕੇ ਨਹੀਂ ਕਰਦਾ ਕੋਈ ਵੀ।
ਓਕੇ।
2 ਬੱਚੇ ਫੜੇ ਆ ਜੀ ਇੱਥੇ।
2 ਬੱਚੇ ਫੜੇ ਆ।
ਇਹ ਕੰਮ ਕਰਾਉਂਦੇ ਸੀ ਇਹ ਛੋਟੇ ਬੱਚਿਆਂ ਤੋਂ।
ਤੇ 2 ਬੱਚੇ ਆਪਾਂ ਅੱਜ ਫੜੇ ਆ, ਤੇ ਇਹਨਾਂ ਨੂੰ ਫਿਰ ਅੱਗੇ ਆਪਾਂ ਯਾਨੀ ਕਿ ਕੀ ਕਰਦੇ ਹੁੰਦੇ ਆ ਉਸ ਤੋਂ ਬਾਅਦ?
ਇਹਨਾਂ ਦੇ ਮਾਲਕ ਦਾ ਆਪਣੇ ਚਲਾਨ ਹੋਏਗਾ ਜੀ।
ਬਾਲ ਮਜ਼ਦੂਰੀ ਨੂੰ ਲੈ ਕੇ ਲੇਬਰ ਵਿਭਾਗ ਦੇ ਵੱਲੋਂ ਵੱਖ-ਵੱਖ ਦੁਕਾਨਾਂ ਦੇ ਵਿੱਚ ਅਚਾਨਕ ਛਾਪੇਮਾਰੀ ਕੀਤੀ ਗਈ। ਤਸਵੀਰਾਂ ਬਟਾਲਾ ਦੀਆਂ ਨੇ। ਦੇਖ ਸਕਦੇ ਹੋ ਕਿ ਜਿਵੇਂ ਹੀ ਮੀਟ ਦੀ ਦੁਕਾਨ ਦੇ ਵਿੱਚ ਛਾਪੇਮਾਰੀ ਕੀਤੀ ਜਾਂਦੀ ਹੈ ਤਾਂ ਇਸ ਦੌਰਾਨ ਲੇਬਰ ਵਿਭਾਗ ਦੇ ਵੱਲੋਂ ਨਾਬਾਲਿਗ ਬੱਚਿਆਂ ਨੂੰ ਕਾਬੂ ਕੀਤਾ ਜਾਂਦਾ ਹੈ, ਉਹਨਾਂ ਨੂੰ ਰੰਗੇ ਹੱਥੀਂ ਫੜਿਆ ਜਾਂਦਾ ਹੈ। ਪਰ ਇਸ ਦੌਰਾਨ ਦੁਕਾਨ ਦਾ ਮਾਲਕ ਕਹਿੰਦਾ ਹੋਇਆ ਨਜ਼ਰ ਆ ਰਿਹਾ ਕਿ ਉਹਨਾਂ ਦੇ ਵੱਲੋਂ ਕੋਈ ਵੀ ਕੰਮ ਨਹੀਂ ਕਰਵਾਇਆ ਜਾ ਰਿਹਾ ਸੀ, ਇਹ ਆਪਣੇ ਆਪ ਦੁਕਾਨ ਦੇ ਉੱਤੇ ਆਏ ਨੇ। ਤੇ ਉਧਰ ਬੱਚਿਆਂ ਨੇ ਦੱਸਿਆ ਕਿ 5-5 ਸਾਲ ਤੋਂ ਇਸੇ ਦੁਕਾਨ ਦੇ ਵਿੱਚ ਲੇਬਰ ਕਰ ਰਹੇ ਨੇ।
ਇਹ ਆਪਣੇ ਸ਼ਾਪ ਦੇ ਓਨਰ ਹੋ ਜੀ ਤੁਸੀਂ?
ਮੈਂ ਨਹੀਂ ਦੁਕਾਨ ਤੇ ਆਉਂਦਾ ਭਾਜੀ।
ਓਕੇ, ਨਹੀਂ ਉਹਦਾ ਮਾਲਕ ਤੁਸੀਂ ਹੋ?
ਮੈਂ ਓਨਰ ਆ, ਵੈਸੇ ਮੈਂ ਦੁਕਾਨ ਤੇ ਨਹੀਂ ਆਉਂਦਾ।
ਓਕੇ, ਤੇ ਜਿਹੜੇ 2 ਮੁੰਡੇ ਫੜੇ ਆ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਭਾਜੀ ਇਹ ਮੁੰਡੇ ਕਾਹਦੇ ਫੜੇ, ਇਹਨਾਂ ਨੂੰ ਲੈਣ ਹੀ ਨਹੀਂ ਕੋਈ ਗਿਆ ਇੱਥੇ ਉੱਥੇ ਕੋਈ।
ਓਕੇ।
ਇਹਨਾਂ ਨੂੰ ਕੋਈ ਲੈਣ ਹੀ ਨਹੀਂ ਗਿਆ ਜਾਂ ਇਹਨਾਂ ਦੇ ਮਾਵਾਂ ਦੇ ਸਕੂਲੇ ਪੜ੍ਹਦੇ ਨੇ। ਤੇ ਬਾਅਦ ਜਦੋਂ ਕਿਤੇ ਕਿਤੇ ਲੋੜ ਪੈਂਦੀ ਤੇ ਐਨ ਨੂੰ ਆ ਜਾਂਦੇ ਮੂੰਹ ਚੁੱਕ।
ਠੀਕ ਹੈ। ਕਿੰਨੀ ਦੇਰ ਤੋਂ ਕੰਮ ਕਰਦੇ ਪਏ ਇੱਥੇ?
ਇਹ ਕਦੀ ਪੱਕੇ ਨਹੀਂ ਕਰਦਾ ਕੋਈ ਵੀ।
ਓਕੇ, ਠੀਕ ਹੈ, ਲੇਕਿਨ ਮੁੰਡਿਆਂ ਦਾ ਕਹਿਣਾ 5-5 ਸਾਲ ਤੋਂ ਕੰਮ ਕਰਦੇ ਪਏ ਆ।
ਤੁਸੀਂ ਕੈਮਰੇ ਚੈੱਕ ਕਰੋ ਨਾ ਸਾਡੇ।
ਅੱਛਾ ਭਾਜੀ, ਆ ਲਓ।
ਚਲੋ ਤੁਸੀਂ ਲਿਖ ਕੇ ਦੇ ਦਿਓ ਸਾਨੂੰ, ਇੰਨਾ ਚਿਰ ਹੋ ਗਿਆ ਵਾ, ਆਪਾਂ ਛੱਡ ਉਹਦੀ ਗੱਲ ਕੋਈ ਨਹੀਂ।
ਆ ਇੱਥੇ ਤੁਸੀਂ ਉਹ ਲਿਖ ਕੇ ਦੇ ਦਿਓ ਸਾਨੂੰ। ਇਹ ਆਪਣੇ ਬੱਚਿਆਂ ਦੇ ਸਰਟੀਫਿਕੇਟ ਹੈਗੇ ਨਾ, ਉਹ ਦੇ ਦਿਓ। ਆ ਲਓ, ਇੱਥੇ ਕਰੀ ਸਾਈਨ ਕਰੋ।
ਕਿਹੜੇ ਬੱਚਿਆਂ ਦੇ? ਇਹ ਪੜ੍ਹਦੇ ਆ ਸਕੂਲੇ, ਇਹਨਾਂ ਦੇ ਸਰਟੀਫਿਕੇਟ ਦੇ ਦਿਓ, ਕੋਈ ਨਹੀਂ ਹੁੰਦਾ।
ਤੁਸੀਂ ਕਿਹਾ ਪੜ੍ਹਦੇ ਆ, ਦੇ ਦਿਓ ਸਰਟੀਫਿਕੇਟ।
ਆਹੋ, ਇਹਨਾਂ ਦਾ ਲੇਖਾ ਵੇਲੇ ਸਾਡੇ ਸਕੂਲੇ ਬੱਚੇ ਪੜ੍ਹਦੇ ਪਏ ਆ।
ਉਹ ਲਿਖਦਾ ਪੜ੍ਹਦਾ ਜੇ ਤੇ ਆਹ ਤੇ ਆਵਾਰਾਗਰਦੀ ਕਰਦਾ ਜੇ ਆਹ ਵਾਲਾ। ਇਹ ਬੰਦੇ ਨੂੰ ਕਦੀ ਲੈਣ ਹੀ ਨਹੀਂ ਗਏ ਅਸੀਂ ਘਰੇ, ਅੱਜ ਮੂੰਹ ਚੁੱਕਿਆ ਨੂੰ ਆ ਗਿਆ।
ਸਕੂਲੋਂ ਲਿਖਾ ਲਿਆ ਬੱਚੇ ਪੜ੍ਹਦਾ ਲਿਖ ਦੇਣਾ, ਮੈਂ ਬੱਚਾ ਸਕੂਲ ਸਾਡੇ ਪੜ੍ਹਦਾ ਪਿਆ, ਉਹ ਇੱਕ ਲੈਣ ਆ ਲੈਣਾ ਚਲਾ ਦਾਖਲ ਹੋ ਜਾਣਾ ਵਾ।
ਆ ਲਓ ਇੱਥੇ ਕਰੋ ਸਾਈਨ, ਇੱਥੇ ਆ ਸਾਈਨ ਕਰੋ ਭਾਜੀ, ਇੱਥੇ ਤੇ ਇੱਥੇ ਕਰ ਦਿਓ। ਕੋਈ ਨਹੀਂ, ਸਰਟੀਫਿਕੇਟ ਲੈਣਾ ਜੀ ਤੁਹਾਡੇ ਕੋਲ ਬੱਚਿਆਂ ਦਾ ਸਰਟੀਫਿਕੇਟ ਲੈਣਾ ਜੀ।
ਉਹ ਵੀ ਨਹੀਂ ਗੱਲ ਕੋਈ ਜ਼ਿਆਦਾ ਨਹੀਂ ਹੈਗਾ ਕੰਮ ਕੋਈ।
ਪਰ ਇਹ ਗੱਲ ਹੈਗੀ ਆ, ਜਿਹੜੇ ਆ ਉਹਦੇ ਮੰਗਤੇ ਭੀਖ ਮੰਗਦੇ ਨੇ ਇੱਥੇ, ਜਿਹੜੇ ਭੀਖ ਮੰਗਦੇ ਆ ਉਹਨਾਂ ਨੂੰ ਜਨਾਨੀਆਂ ਨੂੰ ਜ਼ਰੂਰ ਕਿਹਾ ਕਰੋ ਵੀ ਤੁਸੀਂ ਚੋਰੀਆਂ ਕਰਦੇ ਜੇ।
ਉਹ ਵੀ ਚੱਲਦਾ ਪਿਆ ਉੱਥੇ।
ਨਹੀਂ ਚੱਲਦਾ ਪਿਆ ਕੁਛ, ਪੰਜਾਬ ਤੇ ਨਹੀਂ ਚੱਲ ਸਕਦਾ। ਇਹ ਹਿੰਦੁਸਤਾਨ ਦੇ ਵਿੱਚ ਅੰਗਰੇਜ਼ ਆਉਣਗੇ, ਇਹਨਾਂ ਸਿਰ ਤੇ ਜੁੱਤੀਆਂ ਮਾਰਨਗੇ ਤੇ ਫੇਰ ਜਾ ਕੇ ਸਹੀ ਹੋਣਗੇ ਹਿੰਦੁਸਤਾਨੀ।
ਕਰੋ ਵੀ ਕਰ ਦੇ ਦਿਓ ਸਾਨੂੰ ਸਰਟੀਫਿਕੇਟ।
ਜਾਓ ਕੰਮ ਕਰ
ਇਹ ਲਓ ਸਰ।
ਆ ਜਾਓ ਇੱਧਰ। ਨਹੀਂ ਜਾਣਾ ਨਹੀਂ ਆਓ ਕੈਮਰੇ ਕੋਲ।
ਸਾਡੇ ਕੈਮਰੇ ਲੱਗੇ, ਕੈਮਰੇ ਚੈੱਕ ਕਰੋ ਵੀ ਇੱਥੇ ਹੈਗੇ ਨੇ ਇਹ ਬੰਦੇ।
पिंकू, कितनी उम्र है तेरी?
15 साल।
15 साल। कितनी देर होगी काम कर रहे हो?
5 साल।
5 साल से काम कर रहे हो। तो कहाँ के रहने वाले हो?
ईसा नगर।
हाँ?
ईसा नगर।
फैमिली में कौन कौन है? घर में कौन कौन है आपके?
मम्मा पापा।
मम्मी पापा क्या करते हैं?
घर में रहते हैं।
घर में रहते हैं, काम नहीं करते कोई? वो तेरे से काम करवाते हैं?
ਹੈਲੋ।
जबरदस्ती काम करवाते हैं, अपनी मर्जी से करते हैं?
ਹੈਲੋ।
अपनी मर्जी से करता हूँ।
तो मम्मी पापा कोई काम नहीं करते हैं?
ਹੈਲੋ।
और कौन है घर में? तीन तीन लोग ही हो?
ਹਾਂ, ਆਈ ਹੈ ਜੀ, ਆਈ ਹੈ।
ਕਿੰਨੀ ਉਮਰ ਹੈ?
15।
15 ਸਾਲ। ਕਿੰਨੀ ਦੇਰ ਹੋ ਗਈ ਕੰਮ ਕਰਦੇ?
5 ਸਾਲ ਹੋ ਗਏ।
5 ਸਾਲ ਇੱਥੇ ਹੀ ਕੰਮ ਕਰਦਾ ਪਿਆ ਵਾਂ। ਤੇ ਫੈਮਿਲੀ 'ਚ ਹੋਰ ਕੌਣ ਕੌਣ ਹੈ?
ਇਹ ਪੜਦਾ ਬੱਚਾ, ਕੋਈ ਗੱਲ ਨਹੀਂ।
ਦਾਦਾ ਦਾਦੀ।
ਹਾਂਜੀ।
ਦਾਦਾ ਦਾਦੀ, ਤਾਇਆ ਵਾ
ਆ ਇੱਥੇ ਬਾਹਰ ਲੋਕੀ ਭੀਖ
ਠੀਕ ਹੈ।
ਤੇ ਮੰਮੀ ਡੈਡੀ ਆ
ਮੰਗਵਾਉਂਦੇ ਆ, ਉੱਥੇ ਬੰਦ ਵਿੱਚ ਨਹੀਂ
ਠੀਕ ਹੈ।
ਤੇ ਭਰਾ ਭੈਣ ਛੋਟੇ।
ਹੁੰਦੇ ਇਹ ਲੋਕ ਨਸ਼ੇ ਕਰਨ ਡਏ ਨੇ।
ਕਿੰਨੀ ਤਨਖਾਹ ਲੈਣਾ?
ਮੈਂ 11।
ਉਧਰ ਲੇਬਰ ਵਿਭਾਗ ਦੇ ਇੰਸਪੈਕਟਰ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਰੇਡ ਮਾਰ ਕੇ ਦੋ ਨਾਬਾਲਿਗ ਬੱਚਿਆਂ ਨੂੰ ਰੰਗੇ ਹੱਥੀਂ ਫੜਿਆ ਗਿਆ ਹੈ। ਦੁਕਾਨ ਦੇ ਉੱਤੇ ਉਹ ਮਜ਼ਦੂਰੀ ਕਰ ਰਹੇ ਸੀ। ਉਹਨਾਂ ਕਿਹਾ ਕਿ ਇਹ ਬੱਚੇ 5-5 ਸਾਲ ਤੋਂ ਇਸ ਦੁਕਾਨ ਦੇ ਵਿੱਚ ਕੰਮ ਕਰ ਰਹੇ ਸੀ। ਉਹਨਾਂ ਕਿਹਾ ਕਿ ਦੁਕਾਨਦਾਰ ਦਾ ਚਲਾਨ ਕਰ ਦਿੱਤਾ ਗਿਆ ਹੈ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਦੋ ਬੱਚੇ ਫੜੇ ਆ ਜੀ ਇੱਥੇ।
ਦੋ ਬੱਚੇ ਫੜੇ ਆ।
ਹਾਂ, ਇਹ ਕੰਮ ਕਰਾਉਂਦੇ ਸੀ ਇਹ ਛੋਟੇ ਬੱਚਿਆਂ ਤੋਂ।
ਠੀਕ ਹੈ। ਤੇ ਜਿਹੜੇ ਦੋ ਬੱਚੇ ਆਪਾਂ ਅੱਜ ਫੜੇ ਆ, ਤੇ ਇਹਨਾਂ ਨੂੰ ਫਿਰ ਅੱਗੇ ਆਪਾਂ ਯਾਨੀ ਕਿ ਕੀ ਕਰਦੇ ਹੁੰਦੇ ਆ ਉਸ ਤੋਂ ਬਾਅਦ?
ਇਹਨਾਂ ਦੇ ਮਾਲਕ ਦਾ ਆਪਣੇ ਚਲਾਨ ਹੋਏਗਾ ਜੀ। ਹਾਂ, ਕੋਰਟ 'ਚ ਫਿਰ ਫਾਈਨ ਹੋਏਗਾ ਫਿਰ।
ਚਲਾਨ ਹੋਏਗਾ। ਤੇ then ਜਿਹੜੇ ਹਾਂਜੀ, ਤੇ ਬੱਚਿਆਂ ਦੀ ਅੱਗੇ ਪੜ੍ਹਾਈ ਲਿਖਾਈ ਦਾ ਜਾਂ ਜੋ ਵੀ ਅੱਗੇ ਕੀ ਪ੍ਰਬੰਧ ਹੁੰਦੇ ਆ ਆਪਣੇ ਵੱਲੋਂ?
ਬੱਚੇ ਤੇ ਸਰਕਾਰ, ਅਸੀਂ ਵੀ ਚਾਹੁੰਦੇ ਆ, ਸਰਕਾਰ ਵੀ ਕਹਿੰਦੀ ਆ ਵੀ ਬੱਚੇ ਜਿਹੜੇ ਆ ਵੀ ਕੰਮ ਨਾ ਕਰਨ, 18 ਸਾਲ ਤੋਂ ਤੱਕ ਉਮਰ ਦਾ ਕੋਈ ਬੱਚਾ ਜਿਹੜਾ ਕੰਮ ਨਾ ਕਰੇ, ਪੜ੍ਹਾਈ ਕਰੇ। ਤੇ ਅਸੀਂ ਇਹਨਾਂ ਦੇ ਮਾਪਿਓ ਨੂੰ ਵੀ ਆਖਾਂਗੇ ਵੀ ਇਹਨਾਂ ਨੂੰ ਸਕੂਲ 'ਚ ਪਾਓ।
ਜੀ
ਅਸੀਂ ਜ਼ੋਰ ਲਾਵਾਂਗੇ ਜੀ।
ਠੀਕ ਹੈ ਜੀ। ਤੇ ਜੇ ਮਾਂ ਬਾਪ ਉਹਨਾਂ ਦੇ ਪੜ੍ਹਾਉਣ ਲਿਖਾਉਣ ਦੇ ਕਾਬਿਲ ਨਾ ਹੋਣ, ਫਿਰ ਸਰਕਾਰ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਂਦਾ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਵਾਸਤੇ ਜਾਂ ਫਿਰ ਇਦਾਂ ਹੀ ਛੱਡ ਦਿੰਦਾ?
ਨਹੀਂ ਨਹੀਂ, ਸਰਕਾਰ ਵੱਲੋਂ ਹੈਗੀਆਂ ਇਹਨਾਂ ਨੂੰ ਸਹੂਲਤਾਂ ਜੀ।
ਠੀਕ ਹੈ।
ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ, ਪਰ ਬੱਚੇ ਥੋੜ੍ਹਾ ਜਿਹਾ ਆਪਣਾ ਮਨ ਤੇ ਬਣਾਉਣ ਨਾ ਜੀ। ਇਹਨਾਂ ਦੇ ਮਾਪਿਓ ਨੂੰ ਅਸੀਂ ਆਖਾਂਗੇ ਮਿਲ ਕੇ ਵੀ ਇਹਨਾਂ ਬੱਚਿਆਂ ਨੂੰ ਪੜ੍ਹਾਇਆ ਜਾਵੇ ਤੇ ਇਹਨਾਂ ਦੀ ਜ਼ਿੰਦਗੀ ਬਣਾਈ ਜਾਵੇ ਜੀ।
ਤੇ ਕੋਈ ਮੁਕੱਦਮਾ, ਕੋਈ ਪਰਚਾ ਵੀ ਦਰਜ ਹੁੰਦਾ ਜੀ ਆਪਣੇ ਮਾਲਕਾਂ ਤੇ ਜਿਹੜੇ ਚਾਈਲਡ ਲੇਬਰ ਐਕਟ ਦਾ?
ਨਹੀਂ ਨਹੀਂ ਜੀ, ਨਹੀਂ ਨਹੀਂ, ਇਹਨਾਂ ਦੇ ਨਹੀਂ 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 ਜੀ, ਇਹਨਾਂ ਦਾ ਫਾਈਨ ਹੁੰਦਾ, ਕੋਰਟ ਵੱਲੋਂ ਕੀਤਾ ਜੀ।
ਸਿਰਫ ਅੱਛਾ, ਸਿਰਫ ਫਾਈਨ ਕਰਕੇ ਆਪਾਂ ਛੱਡ ਦਿੰਦੇ।
ਹਾਂ ਹਾਂਜੀ।
ਦੱਸਦੇ ਕਿ ਲੇਬਰ ਵਿਭਾਗ ਦੇ ਵੱਲੋਂ ਦੁਕਾਨਾਂ ਦੇ ਵਿੱਚ ਅੱਜ ਰੇਡ ਮਾਰੀ ਗਈ ਸੀ। ਜਿਨ੍ਹਾਂ ਦੁਕਾਨਾਂ ਦੇ ਵਿੱਚ ਬੱਚਿਆਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਸੀ, ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਗਈ। ਬਟਾਲਾ ਤੋਂ ਰੋਹਿਤ ਗੁਪਤਾ, Punjabi Lok Channel.